ਹਾਂਜੀ ਸਰ, ਕੀ ਸ਼ੁਭ ਨਾਮ ਹੈ ਤੇ ਆ ਜਿਹੜਾ ਧਰਨਾ ਲਾਇਆ ਗਿਆ ਕਿਸ ਕਾਰਨ ਤੋਂ ਲਾਇਆ ਗਿਆ?
ਮੇਰਾ ਨਾਮ ਅਮਿਤ ਕੁਮਾਰ ਆ।
ਜੀ।
ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਵੀ ਰੇਲਵੇ ਨੇ ਜਿਹੜਾ ਬਹੁਤ ਹੀ ਧੱਕਾ ਕੀਤਾ ਵੀ ਜਿਹੜਾ ਇੰਡੀਆ ਤੇ ਪਾਕਿਸਤਾਨ ਬਣਾਤਾ। ਵੀ ਦੇਖੋ, ਮਹੱਲਾ ਨਿਵਾਸੀਆਂ ਦੀ ਫਿਰ ਵੀ ਬੜੀ ਇੱਕ ਚੁੱਪੀ ਦਾ ਜਿਹੜਾ ਫਾਇਦਾ ਉਹ ਚੱਕਿਆ ਰੇਲਵੇ ਨੇ। ਕਿਉਂ? ਕਿਉਂਕਿ ਦੇਖੋ, ਸਾਰੀਆਂ ਪ੍ਰਾਪਰਟੀਆਂ, ਬੱਚਿਆਂ ਦਾ ਆਣਾ ਜਾਣਾ ਬੰਦ ਕਰਤਾ। ਸਾਰੀ ਪ੍ਰਾਪਰਟੀਆਂ ਨੂੰ ਇਹਨਾਂ ਨੇ ਐ ਕਰਤਾ ਵੀ ਰੱਦੀ, ਤੇ ਜਿਹੜਾ 2 ਲੱਖ ਬੰਦੇ ਦੀ ਆਵਾਜਾਈ ਦਾ ਫਾਟਕ ਸੀਗਾ ਉਹ ਬੰਦ ਕਰਤਾ। ਤੇ ਜਿਹੜੀ ਆ ਲਾਈਨਾਂ ਨੇ ਸਿੱਧੀਆਂ, ਜੇ ਅਸੀਂ ਕਹਿੰਦੇ ਆ ਤੁਸੀਂ ਸਿੱਧੀਆਂ ਪਾ ਰਹੇ ਹੋ, ਅਸੀਂ ਤੁਹਾਡੇ ਕੰਮ 'ਚ ਉਲੰਘਣ ਕੀਤਾ ਤੇ ਤੁਸੀਂ ਸਾਨੂੰ ਤਾਂ ਦੱਸੋ, ਜੇ ਅਸੀਂ ਤੁਹਾਡੇ ਕੰਮ ਨੂੰ ਰੋਕਿਆ ਤੇ ਤਾਂ ਦੱਸੋ। ਪਰ ਰੇਲਵੇ ਕਿਸੇ ਹੱਦ ਤੱਕ ਤਾਂ ਮਹੱਲਾ ਨਿਵਾਸੀਆਂ ਨਾਲ ਵੀ ਸਹਿਮਤ ਹੋਵੇ। ਜੇ ਮਹੱਲਾ ਨਿਵਾਸੀਆਂ ਨਾਲ ਸਹਿਮਤ ਨਹੀਂ ਹੈਗੀ ਤੇ ਇਹ ਕੀ ਚਾਹੁੰਦੇ ਨੇ ਵੀ ਮਹੱਲਾ ਨਿਵਾਸੀ ਰੇਲਵੇ ਪਟਰੀ ਦੇ ਉੱਪਰ ਬੈਠਣ ਨੂੰ ਮਜਬੂਰ ਹੋ ਜਾਣ? ਪਰ ਜੇ ਰੇਲਵੇ ਨਾ ਸਾਡੀਆਂ ਸ਼ਰਤਾਂ ਮੰਨੂਗੀ, ਆਉਣ ਵਾਲੇ ਸਮੇਂ ਦੇ ਵਿੱਚ ਪਟਰੀ ਤੇ ਬੈਠਣ ਨੂੰ ਵੀ ਮਜਬੂਰ ਕਰਨਗੇ ਤੇ ਪਟਰੀ ਤੇ ਵੀ ਬੈਠਿਆ ਜਾਊਗਾ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਵੀ ਸਾਡੀ ਨਿਹੰਗ ਸਿੰਘ ਫੌਜ ਤੇ ਮੈਂ ਵੀ ਮਹੱਲੇ ਦਾ ਇੱਕ ਵਸਨੀਕ ਹਾਂ, ਮੇਰਾ ਵੀ ਇੱਥੋਂ ਦਾ ਜੰਮਪਾਲ ਆ, ਤੇ ਅਸੀਂ ਦੇਖਦੇ ਆ ਰਹੇ ਹਾਂ ਵੀ ਅਸੀਂ ਹਰੇਕ ਚੀਜ਼ ਇਹਨਾਂ ਦੀ ਸਹੀ ਆ ਵੀ ਭਾਈ ਜਿੱਦਾਂ ਚਲੋ ਰੇਲਵੇ ਦਾ ਕੰਮ ਆ, ਅਸੀਂ ਕਾਹਨੂੰ ਰੋਕਣਾ, ਕਿਸੇ ਦੀ ਜਾਨ ਮਾਲ ਨੂੰ ਖਤਰਾ, ਵੀ ਇਹ ਚਲੋ ਰੇਲਵੇ ਚੱਜ ਦਾ ਕੰਮ ਕਰ ਰਹੀ ਆ। ਪਰ ਜਦੋਂ ਰੇਲਵੇ ਨੇ ਧੱਕਾ ਕਰਨਾ ਸ਼ੁਰੂ ਕੀਤਾ, ਧੱਕਾ ਵੀ ਕਿਸੇ ਹੱਦ ਤੱਕ ਹੁੰਦਾ ਨਾ। ਇਹਨਾਂ ਨੇ ਦੋਨੋਂ ਪਾਸੇ ਕੋਈ ਰਾਸਤਾ ਦਿੱਤਾ, ਜਦ ਕਿ ਫਿਰੋਜ਼ਪੁਰ ਵਾਲੇ ਫਾਟਕ ਦੇਖ ਲਓ, ਕੀ ਗੱਲ ਉਦੋਂ VVIP ਆਪਣਾ ਫਾਟਕ ਆ ਜਿਹੜਾ, ਉਦੋਂ ਫਾਟਕ ਖੋਲਤਾ, 15 ਦਿਨਾਂ ਲਈ ਬੰਦ ਕੀਤਾ, ਉਸ ਤੋਂ ਬਾਅਦ ਖੋਲ ਦਿੱਤਾ। ਤੇ ਇਹ ਕੀ ਗੱਲ, ਇਹ ਫਾਟਕ ਨਜਾਇਜ਼ ਹੈ? ਜਦ ਕਿ ਰੇਲਵੇ ਨੇ ਰਾਹ ਦਿੱਤਾ ਹੋਇਆ ਸੀਗਾ। ਤਹਿਸੀਲਦਾਰ ਹੈ ਜਿਹੜਾ, ਉਹਨੇ ਗਲਤ ਰਿਪੋਰਟ ਬਣਾਈ ਆ। ਮੈਂ ਕਹਿਣੋਂ ਨਹੀਂ ਡਰੂੰਗਾ, ਕਿਉਂ? ਕਿਉਂਕਿ ਮੈਂ ਰਾਜਨੀਤਿਕ ਪਾਰਟੀਆਂ ਵਾਂਗ ਇੱਥੇ ਰੋਟੀਆਂ ਨਹੀਂ ਸੇਕਣ ਆਇਆ, ਮੈਂ ਇਸ ਪਰਿਵਾਰ ਦਾ ਹਿੱਸਾ ਵਾਂ। ਸੋ ਇਸ ਲਈ ਕੱਲ ਜਿਹੜੇ ਸਾਡੇ ਹਲਕੇ ਦੇ MLA ਸਾਹਿਬ ਨੇ, ਉਹ ਇੱਥੇ ਆਏ ਸੀਗੇ। ਉਹ ਕਹਿੰਦੇ ਜੀ ਰੋਡ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਸਾਡੀ ਹੈ। ਅਸੀਂ MLA ਸਾਹਿਬ ਨੂੰ ਵੀ ਬੜੀ ਸ਼ਾਬਾਸ਼ ਦਿੰਦੇ ਆ ਵੀ ਜਿਹੜਾ ਤੁਸੀਂ ਆ ਕੇ ਸਾਡੀ ਬਾਤ ਤਾਂ ਪੁੱਛੀ। ਚਲੋ ਦੇਰ ਆਏ ਦਰੁਸਤ ਆਏ, ਪਰ ਆਏ ਤਾਂ ਸੀ। ਸੋ ਇਸ ਲਈ ਜਿਹੜੀ ਇਹ ਰੋਡ ਆ ਇਹ ਪੂਰੀ ਫਾਟਕ ਤੱਕ ਜਾਊਗੀ। ਜੇ ਰੇਲਵੇ ਧੱਕਾ ਕਰੂਗੀ ਤੇ ਰੇਲਵੇ ਆਪਣਾ ਜਿਹੜਾ ਵਾ ਪ੍ਰਦਰਸ਼ਨ ਉਹ ਆਪ ਕਰਵਾਊਗੀ। ਅਸੀਂ ਮਜਬੂਰ ਹੋ ਕੇ ਪਟਰੀ ਤੇ ਬੈਠਾਂਗੇ। ਕਿਉਂ? ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਕੋਈ ਟ੍ਰੇਨ ਰੋਕੀਏ ਜਾਂ ਕਿਸੇ ਵੀ ਰੇਲਵੇ ਦੇ ਕੰਮ 'ਚ ਉਲੰਘਣਾ ਪਾਈਏ। ਕਿਉਂ? ਕਿਉਂਕਿ ਸਾਡੀ ਕਿਤਾਬ ਦੇ ਵਿੱਚ ਨਹੀਂ ਹੈ। ਪਰ ਜੇ ਮਜਬੂਰ ਕੀਤਾ ਜਾਊਗਾ, ਕੋਈ ਧੱਕਾ ਕੀਤਾ ਜਾਊਗਾ, ਧੱਕਾ ਕਿਸੇ ਵੀ ਹੱਦ ਤੱਕ ਨਹੀਂ ਕੀਤਾ ਜਾਣ ਦੇਣਾ।
ਇਸ ਤੋਂ ਪਹਿਲਾਂ ਵੀ ਇਸੇ ਫਾਟਕ ਦੇ ਉੱਤੇ ਧਰਨਾ ਲੱਗਾ ਸੀ ਕੁਝ ਸਮਾਂ ਪਹਿਲਾਂ, ਉਹਦਾ ਹੱਲ ਨਹੀਂ ਕੋਈ ਨਿਕਲਿਆ।
ਦੇਖੋ, ਮੈਂ ਇਹ ਗੱਲ ਦਾ ਤੁਹਾਨੂੰ ਪਹਿਲੇ ਹੀ ਦੱਸ ਕੇ ਹਟਿਆ ਭਈ ਜਿਹੜੇ ਧਰਨੇ ਮੁਜ਼ਾਹਰੇ ਪਹਿਲੇ ਸੀਗੇ, ਵੀ ਕਈ ਪਾਰਟੀਆਂ ਸੀਗੀਆਂ ਵੀ ਜਿਨ੍ਹਾਂ ਨੇ ਧਰਨਾ ਦੇਤਾ, ਚੱਕ ਲਿਆ, ਧਰਨਾ ਦੇਤਾ, ਚੱਕ ਲਿਆ। ਰੇਲਵੇ ਨੇ ਸਮਝ ਲਿਆ ਇਹਨਾਂ ਨੇ ਖੇਡ ਬਣਾਈ ਹੋਈ ਆ ਵੀ ਅਸੀਂ ਆਪਣਾ ਕੰਮ ਆ ਜਿਹੜਾ ਉਹ ਰੂਟੀਨ 'ਚ ਚਲਾਈਏ, ਵੀ ਇਹਨਾਂ ਨੇ ਤਾਂ ਖੇਡ ਬਣਾਈ ਆ, 2 ਦਿਨ ਧਰਨਾ ਲਾ ਲੈਂਦੇ ਆ ਤੇ ਚੱਕ ਲੈਂਦੇ ਆ। ਪਰ ਜਿਹੜਾ ਇਹ ਮੋਰਚਾ ਵਾ, ਇਹ ਮੋਰਚਾ ਸਾਡਾ ਲੱਗਿਆ ਹੋਇਆ, ਇਹ ਅਸੀਂ ਰੇਲਵੇ ਨੂੰ ਫਿਰ ਕਹਿੰਦੇ ਆ ਵੀ ਸਾਨੂੰ ਮਜਬੂਰ ਨਾ ਕੀਤਾ ਜਾਵੇ। ਇਹ ਜਿਹੜਾ ਮੋਰਚਾ, ਇਹ ਮੋਰਚਾ ਪੱਕਾ ਲੱਗਾ ਰਹੂਗਾ। ਅਸੀਂ ਫਿਰ ਕਹਿੰਦੇ ਆ, ਫਾਟਕ ਤੁਸੀਂ ਭਾਵੇਂ 20 ਦਿਨ, ਮਹੀਨਾ, 2 ਮਹੀਨੇ ਬਾਅਦ ਖੋਲ੍ਹ ਦਿਓ, ਪਰ ਜਿਹੜੀ ਇਹ ਲਾਈਨ ਆ, ਇਹ ਲਾਈਨ ਪ੍ਰੋਪਰ ਸਿੱਧੀ ਜਾਣ ਦਿਓ। ਅਸੀਂ ਤੁਹਾਡੇ ਕੰਮ 'ਚ ਵਿਘਨ ਨਹੀਂ ਪਾਉਂਦੇ, ਤੁਹਾਨੂੰ ਸਾਡੇ ਸਹਿਯੋਗ ਦੀ ਲੋੜ ਆ, ਅਸੀਂ ਤੁਹਾਡਾ ਸਹਿਯੋਗ ਵੀ ਦੇਵਾਂਗੇ। ਪਰ ਜੇ ਤੁਸੀਂ ਕਹੋਗੇ ਧੱਕਾ ਧੱਕਾ, ਐ ਨਹੀਂ ਐ ਲਾਈਨ ਕੱਢ ਲਈਏ, ਅਸੀਂ ਉਹ ਨਹੀਂ ਹੋਣ ਦੇਣਾ।
ਅਮਿਤ ਜੀ, ਜਿਹੜਾ ਰੇਲਵੇ ਦਾ ਪ੍ਰੋਜੈਕਟ ਹੈ, ਬੀਜੇਪੀ ਸੈਂਟਰ ਗਵਰਨਮੈਂਟ ਦਾ ਪ੍ਰੋਜੈਕਟ ਹੈ, ਬੀਜੇਪੀ ਦੇ ਕਿਤੇ ਨਾ ਕਿਤੇ ਨੁਮਾਇੰਦੇ ਹੋ, ਲੱਗਦਾ ਨਹੀਂ ਕੋਈ ਵਫਦ ਬਣਾ ਕੇ ਸਰਕਾਰ ਨੂੰ ਮਿਲਿਆ ਜਾਵੇ ਤਾਂ ਜੋ ਇਹਦਾ ਹੱਲ ਕੱਢਿਆ ਜਾਵੇ?
ਮੈਨੂੰ ਇਸ ਗੱਲ ਦਾ, ਮੈਂ ਜੀ ਦੇਖੋ ਬੀਜੇਪੀ ਚ ਸਪੋਕਸਪਰਸਨ ਆ ਪੰਜਾਬ ਦਾ, ਕਿਸਾਨ ਮੋਰਚੇ ਦਾ, ਠੀਕ ਹੈ ਜੀ।
ਨੁਮਾਇੰਦੇ ਇੱਕ ਤਰੀਕੇ ਦੇ, ਕਿਸੇ ਵੀ ਤਰੀਕੇ ਦੇ ਨੁਮਾਇੰਦੇ ਹੋ।
ਪਰ ਮੈਨੂੰ ਸ਼ਰਮ ਆਉਂਦੀ ਆ, ਸ਼ਰਮ ਆਉਂਦੀ ਆ ਅੱਜ ਭਈ ਆਪਾਂ ਬੀਜੇਪੀ ਕਹਿੰਦੇ ਆ ਵੀ, ਜਦ ਕਿ ਸਾਡੇ ਕੋਲ, ਜਦ ਕਿ ਸੈਂਟਰ ਦਾ ਪ੍ਰੋਜੈਕਟ ਆ, ਸਾਡਾ ਮੰਤਰੀ ਆ ਜਿਹੜਾ ਰਵਨੀਤ ਸਿੰਘ ਬਿੱਟੂ, ਵੀ ਸਾਡੇ ਲੁਧਿਆਣੇ ਤੋਂ ਮੈਂਬਰ ਆਫ ਪਾਰਲੀਮੈਂਟ ਸੀਗੇ। ਅੱਜ ਚਲੋ ਉਹਨਾਂ ਦੇ ਘਰ ਦਿੱਕਤ ਆ, ਉਹਨਾਂ ਦੀ ਮਦਰ ਇਨ ਲਾਅ the death ਹੋਈ ਆ, ਚੱਲ ਨਹੀਂ ਆ ਸਕੇ, ਪਰ ਉਹਨਾਂ ਦਾ ਕੋਈ ਤਾਂ ਨੁਮਾਇੰਦਾ ਇੱਥੇ ਆ ਹੀ ਸਕਦਾ ਸੀ, ਕੋਈ ਉੱਥੇ ਰੁਕਾ ਤਾਂ ਸਕਦਾ ਹੀ ਸੀ। ਕੋਈ ਸਾਡੇ ਬੀਜੇਪੀ ਚੋਂ ਜਿਹੜੇ ਲੀਡਰ ਆ, ਮਹਾਮੰਡਲ ਜਾ ਕੇ ਜੀ ਡੀਸੀ ਨੂੰ ਆਹ ਸਮੱਸਿਆਵਾਂ ਸੁਣਾ ਰਹੇ ਆ ਲੁਧਿਆਣਾ ਦੀਆਂ। ਤੁਸੀਂ ਸਮੱਸਿਆਵਾਂ ਸੁਣਾ ਰਹੇ ਹੋ, ਤੁਹਾਨੂੰ ਸਭ ਤੋਂ ਵੱਡੀ ਸਮੱਸਿਆ ਇੱਥੇ ਦਿਖਦੀ ਨਹੀਂ ਪਈ ਵੀ ਇਹ ਸਮੱਸਿਆ ਕਿਹੜੀ ਬਣੀ ਹੋਈ ਹੈ? ਐਡਾ ਗੰਭੀਰ ਮਸਲਾ ਵੀ ਤੁਹਾਨੂੰ ਉਹ ਸਮੱਸਿਆ ਨਹੀਂ ਦਿਖੀ। ਤੁਸੀਂ ਦੇਖਿਆ ਹੀ ਹੋਣਾ ਵੀ ਕੱਲ੍ਹ ਜਿਵੇਂ ਸਾਰਾ ਸਾਡਾ ਬੀਜੇਪੀ ਦਾ ਮੰਡਲ ਉੱਥੇ ਡੀਸੀ ਸਾਹਿਬ ਨੂੰ ਵੀ ਲੁਧਿਆਣੇ ਦੀ ਸਮੱਸਿਆ ਸੁਣਾਉਣ ਗਿਆ ਸੀ। ਮੈਨੂੰ ਲੱਗਦਾ ਆਤਮਨਗਰ ਹਲਕਾ ਵਾ ਜਿਹੜਾ, ਉਹ ਮੈਨੂੰ ਲੱਗਦਾ ਨਕਸ਼ੇ 'ਚ ਨਹੀਂ ਆਉਂਦਾ, ਵੀ ਤਾਂ ਇਹਨਾਂ ਨੂੰ ਸਮੱਸਿਆ ਇੱਥੋਂ ਦੀ ਡੀਸੀ ਸਾਹਿਬ ਨੂੰ ਦੱਸਣੀ ਨਹੀਂ ਯਾਦ ਰਹੀ। ਸੋ ਇਸ ਲਈ ਤੁਹਾਡੇ ਮਾਧਿਅਮ ਰਾਹੀਂ ਅਸੀਂ ਰੇਲਵੇ ਨੂੰ ਸਿੱਧਾ ਡਾਇਰੈਕਟਲੀ ਰੇਲਵੇ ਨੂੰ ਕਹਿਣਾ ਚਾਹੁੰਦੇ ਹਾਂ ਵੀ ਭਾਈ ਜਿੱਦਾਂ ਤੁਹਾਡਾ ਕੰਮ ਚੱਲਦਾ ਉੱਦਾਂ ਪ੍ਰੋਪਰ ਚਲਾਓ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜੇ ਤੁਸੀਂ ਥੋੜ੍ਹਾ ਜਿਹਾ ਹੱਥ ਟੇਢਾ ਕਰੋਗੇ ਤੇ ਅੱਗੋਂ ਅਸੀਂ ਤਿਆਰ ਬੈਠੇ ਹਾਂ।
ਜੇ ਇਸ ਮੋਰਚੇ ਦੀ ਗੱਲ ਕਰੀਏ ਤਾਂ ਪੱਕਾ ਮੋਰਚਾ ਲੱਗੇਗਾ ਮੰਗਾਂ ਨਾ ਮੰਨਿਆ ਜਾਣ ਤੱਕ?
ਸਾਡਾ ਮੈਂ ਕਿਹਾ ਜੀ ਜਿੰਨੇ ਦੇਰ ਤੱਕ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਅਸੀਂ ਉਹ ਨਹੀਂ ਹੈਗੇ ਜਿਹੜੇ ਲੀਡਰ ਆ ਵੀ ਘਰੇ ਜਾ ਕੇ ਬੈਠ ਜਾਂਗੇ। ਅਸੀਂ ਪੱਕੇ ਮੋਰਚੇ ਵਾਲੇ ਆ, ਅਸੀਂ ਗੁਰੂ ਦੇ ਸਿੰਘ ਆ। ਸਾਡਾ ਪਹਿਲੇ ਵੀ ਇਹਨਾਂ ਨੂੰ ਰਿਕਾਰਡ ਪਤਾ ਤੇ ਹੁਣ ਵੀ ਅਸੀਂ ਪੱਕਾ ਮੋਰਚਾ ਜਿਹੜਾ ਇੱਥੇ ਲਾ ਕੇ ਬੈਠਾਂਗੇ, ਅੱਗੇ ਸਾਨੂੰ ਮਜਬੂਰ ਨਾ ਕੀਤਾ ਜਾਵੇ ਪਟਰੀ ਤੇ ਆਉਣ ਨੂੰ। ਸੋ ਇਸ ਲਈ ਮੇਰੀ ਰੇਲਵੇ ਨੂੰ ਹੱਥ ਜੋੜ ਕੇ ਬੇਨਤੀ ਆ, ਮਹੱਲਾ ਨਿਵਾਸੀ ਹੋਣ ਦੇ ਖਾਤਰ, ਭਈ ਸਾਨੂੰ ਮਜਬੂਰ ਨਾ ਕੀਤਾ ਜਾਵੇ। ਜਿਹੜਾ ਤੁਸੀਂ ਲਾਈਨ ਆ ਇਹ ਪ੍ਰੋਪਰ ਸਿੱਧੀ ਫਾਟਕ ਤੱਕ ਲੈ ਜਾਓ, ਅਸੀਂ ਤੁਹਾਡਾ ਸਹਿਯੋਗ ਕਰਾਂਗੇ, ਤੁਹਾਡਾ ਜਿਹੜੇ ਅਫਸਰ ਨੇ ਉਹਨਾਂ ਦਾ ਸਵਾਗਤ ਵੀ ਕਰਾਂਗੇ। ਤੇ ਬਾਕੀ ਅਸੀਂ ਐਮਐਲਏ ਸਾਹਿਬ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਐਮਐਲਏ ਸਾਹਿਬ, ਤੁਸੀਂ ਜਿਹੜੇ ਕੱਲ ਆਏ ਹੋ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਆਤਮ ਨਗਰ ਸੰਘਰਸ਼ ਕਮੇਟੀ ਵੱਲੋਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ welcome ਕਰਦੇ ਹਾਂ ਵੀ ਤੁਸੀਂ ਆ ਕੇ ਸਾਡੀ ਬਾਤ ਪੁੱਛੀ। ਪਰ ਜਿਹੜਾ ਤੁਹਾਡਾ ਅਗਲਾ ਫਰਜ਼ ਆ, ਜਿਹੜਾ ਤੁਸੀਂ ਕੱਲ ਹਿੱਕ ਠੋਕ ਕੇ ਕਹਿ ਕੇ ਗਏ ਹੋ ਭਈ ਇਹ ਜਿਹੜੀ ਸੜਕ ਆ ਇਹ ਮੇਰੀ ਰਿਸਪੌਂਸਿਬਿਲਟੀ।